ਤਰਨਤਾਰਨ 'ਚ ਨੀਅਰ ਅਬਾਊਟ ਦੋ ਘੰਟੇ ਦੇ ਕਰੀਬ ਬਾਰਿਸ਼ ਹੋਈ ਹੈ। ਸਵੇਰ ਤੋਂ ਬਾਰਿਸ਼ ਹੋ ਰਹੀ ਹੈ, ਕਿਣਮਿਣ ਵੀ ਤੇ ਤੇਜ਼ ਵੀ, ਲੇਕਿਨ ਦੇਖਣ 'ਚ ਆਇਆ ਕਿ ਹਰ ਜਗ੍ਹਾ ਪਾਣੀ ਭਰ ਗਿਆ। ਪ੍ਰਸ਼ਾਸਨ ਨੇ ਜਿਹੜੇ ਇੰਤਜ਼ਾਮ ਕੀਤੇ ਆ ਫਲੱਡ ਵਾਸਤੇ ਜਾਂ ਪਾਣੀ ਨੂੰ ਨਿਕਾਸੀ ਵਾਸਤੇ, ਉਹ ਸਭ ਧਰੇ ਦੇ ਧਰੇ ਰਹਿ ਗਏ ਆ। ਜਗ੍ਹਾ ਜਗ੍ਹਾ ਤੁਸੀਂ ਦੇਖਣ ਤੇ ਮਿਲਿਆ ਕਿ ਜਗ੍ਹਾ ਜਗ੍ਹਾ ਪਾਣੀ ਇਕੱਠਾ ਹੋਇਆ। ਲੋਕਾਂ ਨੂੰ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਵਾ। ਕੋਈ ਦੇਖੋ, ਹਜੇ ਤੇ ਸਕੂਲ 'ਚ ਛੁੱਟੀਆਂ ਵਾ ਤੇ ਬੱਚੇ ਕੋਈ ਆ ਜਾ ਨਹੀਂ ਰਹੇ, ਪਰ ਆਵਾਜਾਈ ਅੱਜ ਬਹੁਤ ਘੱਟ ਸੀ, ਤਾਂ ਵੀ ਲੋਕਾਂ ਨੂੰ ਬੜੀ ਪਰੇਸ਼ਾਨੀ ਹੋਈ ਹੈ। ਕਿਤੇ ਸਕੂਟਰ ਬੰਦ ਸੀ, ਕਿਤੇ ਕਾਰ ਬੰਦ ਸੀ, ਹਰ ਜਗ੍ਹਾ ਪਾਣੀ ਭਰਿਆ ਵਾ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇ ਕੇ ਤੇ ਇਹਦੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਚਾਹੀਦਾ, ਤਾਂ ਜੋ ਪਾਣੀ ਨਾ ਇਕੱਠਾ ਹੋਵੇ, ਮੱਛਰ ਅਤੇ ਕਿਸੇ ਨੂੰ ਵੀ ਮੱਛਰ ਨਾ ਇਕੱਠੇ ਹੋਣ, ਜਿੰਨਾ ਬਿਮਾਰੀ ਨਾ ਫੈਲ ਸਕੇ।
ਪਿਛਲੇ ਕਈ ਦਿਨਾਂ ਤੋਂ ਲੋਕੀ ਗਰਮੀ ਦੇ ਨਾਲ ਤਿਲਮਿਲਾ ਰਹੇ ਸਨ। ਅੱਜ ਸਵੇਰ ਤੋਂ ਹੀ ਬਾਰਿਸ਼ ਹੋਈ ਹੈ, ਜਿਸ ਨਾਲ ਲੋਕਾਂ ਵਿੱਚ ਠੰਡਕ ਪਈ ਹੈ ਔਰ ਗਰਮੀ ਵੀ ਘਟੀ ਹੈ। ਲੇਕਿਨ ਨਾਲ ਹੀ ਨਗਰ ਕੌਂਸਲ ਦੀ ਪੋਲ ਵੀ ਖੁੱਲ੍ਹ ਗਈ ਹੈ। ਸਾਰੇ ਸ਼ਹਿਰ ਦੇ ਨਾਲੇ ਬੰਦ ਹੋ ਗਏ ਹਨ। ਬੋਹੜੀ ਵਾਲੇ ਬਾਜ਼ਾਰ ਵਿੱਚ ਪਾਣੀ ਹੈ, ਦਰਬਾਰ ਸਾਹਿਬ ਲਾਗੇ ਪਾਣੀ ਹੈ ਔਰ ਮੁਰਾਦਪੁਰਾ ਰੋਡ, ਜੋ ਵੀ ਰੋਡ ਹਨ, ਐਮਐਲਏ ਰੋਡ, ਸਾਰਿਆਂ ਤੇ ਹੀ ਪਾਣੀ ਨਾਲ ਭਰੇ ਹੋਏ ਹਨ। ਇਹ ਵਿਚਾਰ ਕਰਨ ਦੀ ਗੱਲ ਹੈ। ਲੋਕਾਂ ਦਾ ਕਹਿਣਾ ਹੈ ਕਿ ਅਗਰ ਨਗਰ ਕੌਂਸਲ ਬਰਸਾਤ ਤੋਂ ਪਹਿਲਾਂ ਹੀ ਨਾਲੇ ਸਾਫ਼ ਕਰਾਵੇ ਤਾਂ ਇਹ ਨੌਬਤ ਨਹੀਂ ਆਉਣੀ ਚਾਹੀਦੀ। ਹਰ ਅੰਮ੍ਰਿਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਦੀ ਰਿਪੋਰਟ, india tv Tarn Taran.